ਆ ਵੱਡੀ ਖਬਰ ਸਾਹਮਣੇ ਆਈ। ਇਸ ਤੋਂ ਪਹਿਲਾਂ ਤੁਹਾਡੇ ਤੋਂ ਪਹਿਲਾਂ ਐਨ ਕੇ ਸ਼ਰਮਾ ਦੇ ਵੱਲੋਂ ਅਸਤੀਫਾ ਦਿੱਤਾ ਜਾਂਦਾ, ਉਸ ਤੋਂ ਬਾਅਦ ਤੁਹਾਡੇ ਵੱਲੋਂ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਗਿਆ।
ਧੰਨਵਾਦ ਜੀ, ਧੰਨਵਾਦ।
ਸਭ ਤੋਂ ਵੱਡਾ ਸਵਾਲ ਤੇ ਹੈ ਕਿ ਜਿਸ ਤਰੀਕੇ ਦਾ ਘਟਨਾਕ੍ਰਮ ਚੱਲ ਰਿਹਾ, ਕੀ ਤੁਹਾਡੇ ਅਸਤੀਫੇ ਨੂੰ ਉਸ ਦੇ ਨਾਲ ਜੋੜ ਕੇ ਵੇਖਿਆ ਜਾਵੇ ਜਾਂ ਬਿਲਕੁਲ ਉਸ ਤੋਂ ਹਟ ਕੇ ਤੁਹਾਡੇ ਵੱਲੋਂ ਇਹ ਫੈਸਲਾ ਲਿਆ ਗਿਆ?
ਕਿਹਦੇ ਨਾਲ ਜੋੜ ਕੇ ਵੇਖਿਆ ਜਾਵੇ ਜੀ, ਮੈਨੂੰ ਕਲੀਅਰ ਕਰ ਦਿਓ ਥੋੜਾ ਜਿਹਾ ਕਿਸ ਗੱਲ ਨਾਲ।
ਜੋਸ਼ੀ ਸਾਹਿਬ, ਜੋ ਘਟਨਾਕ੍ਰਮ ਚੱਲ ਰਿਹਾ ਢਾਈ ਤਿੰਨ ਮਹੀਨੇ ਤੋਂ, ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਕਿ ਮਾਮਲਾ ਹੈ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਹੋਇਆ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਸਤੀਫਾ ਵੀ ਦਿੱਤਾ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਸਮਰਥਨ ਦੇ ਵਿੱਚ ਬਹੁਤ ਸਾਰੇ ਆਗੂਆਂ ਨੇ, ਵਰਕਰਾਂ ਨੇ ਕਿਹਾ ਕਿ ਅਸੀਂ ਅਸਤੀਫਾ ਦੇ ਦੇਵਾਂਗੇ ਜੇਕਰ ਅਸਤੀਫਾ ਵਾਪਸ ਨਹੀਂ ਲੈਂਦੇ ਤਾਂ। ਕੀ ਉਸ ਨਾਲ ਜੋੜ ਕੇ ਵੇਖਿਆ ਜਾਵੇ ਜਾਂ Anil Joshi ਦੇ ਕੋਲ ਹੋਰ ਕੋਈ ਬਦਲ ਹੈ?
ਨਹੀਂ, ਦੇਖੋ, ਮੈਂ ਮੈਂ ਬੜਾ ਕਲੀਅਰ ਮੈਂ ਕਲੀਅਰ ਬੜਾ ਲਿਖਿਆ ਉਹਦੇ 'ਚ ਕਿ ਮੈਂ ਵਿਕਾਸ ਤੇ ਪੰਜਾਬ ਦੀ ਪੋਲਿਟਿਕਸ ਕਰਨਾ ਚਾਹੁੰਦਾ ਵਾਂ।
ਜੀ। ਹੂੰ
ਮੈਂ ਧਰਮ ਦੀ ਪੋਲਿਟਿਕਸ ਜਿਹੜੀ ਇਸ ਵੇਲੇ ਜਿਹੜੀ ਆ ਹਾਵੀ ਆ ਸ਼੍ਰੋਮਣੀ ਅਕਾਲੀ ਦਲ ਤੇ, ਜਿਹਦੇ 'ਚ ਕਿਉਂਕਿ ਬਾਕੀ ਚੀਜ਼ਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਜਿਹੜੀਆਂ, ਉਹਨਾਂ ਦਾ ਕੰਮ ਹੁੰਦਾ ਜੋ ਇਸ ਵੇਲੇ ਲੋਕਾਂ ਦੀ ਜ਼ਰੂਰਤ ਆ, ਭਾਵੇਂ ਉਹ ਆਪੋਜੀਸ਼ਨ ਹੋਣ ਆਪੋਜੀਸ਼ਨ 'ਚ ਹੋਣ, ਲੋਕਾਂ ਦੀਆਂ ਮੁਸ਼ਕਲਾਂ ਕੀ ਆ, ਉਹਨਾਂ ਦੀ ਲੜਾਈ ਲੜਨੀ।
ਹੂੰ ਹੂੰ ਜੀ ਹੂੰ
ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਸਿਰਫ ਤੇ ਸਿਰਫ ਜਿਹੜਾ ਵਾ ਇੱਕੇ ਹੀ ਸਿਸਟਮ ਦੇ ਵਿੱਚ ਉਲਝ ਕੇ ਰਹਿ ਗਿਆ, ਪੰਥ ਤੇ ਧਰਮ, ਤੇ ਜਿਹਦੇ ਚ ਕਿ ਅਸੀਂ ਐਜ਼ ਏ ਮੈਂ ਹਿੰਦੂ, ਮੈਂ ਕੋਈ ਦਖਲ ਵੀ ਨਹੀਂ ਦੇ ਸਕਦਾ।
ਹੂੰ
ਮੈਨੂੰ ਕੋਈ ਪੱਤਰਕਾਰ ਪੁੱਛੇ ਜੀ ਅਕਾਲ ਤਖਤ ਦੇ ਜਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਉਹਨਾਂ ਨੂੰ ਆਪਣਾ ਤਨਖਾਹ ਕਿਉਂ ਨਹੀਂ ਲਾ ਰਹੇ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ, ਤੇ ਮੈਂ ਉਹਦੇ 'ਚ ਕੋਈ ਦਖਲ ਨਹੀਂ ਦੇਣਾ ਚਾਹੂੰਗਾ, ਮੈਂ ਕੋਈ ਜਵਾਬ ਹੀ ਨਹੀਂ ਦੇਣਾ ਚਾਹੂੰਗਾ, ਕਿਉਂਕਿ ਮੈਂ ਮੇਰਾ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕਿਸੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ।
ਹੂੰ ਜੀ।
ਤੇ ਕਿੱਥੇ ਸਾਡੇ ਕੋਲ ਅਵਗਿਆ ਹੋ ਜਾਣੀ ਹੈ ਤੇ ਕਿੱਥੇ ਕਟਹਿਰੇ ਖੜੇ ਹੋ ਜਾਣਾ।
ਨਹੀਂ, ਪਰ ਜੋਸ਼ੀ ਸਾਹਿਬ, ਸਵਾਲ ਇਹ ਕਿ ਤੁਸੀਂ ਕਹਿ ਰਹੇ ਕਿ ਧਾਰਮਿਕ ਪੋਲਿਟਿਕਸ ਹਾਵੀ ਹੋ ਰਹੀ ਹੈ, ਧਾਰਮਿਕ ਪੋਲਿਟਿਕਸ ਹਾਵੀ ਕਿਵੇਂ ਹੋ ਰਹੀ ਹੈ? ਕਿਉਂਕਿ ਸਿੱਧੇ ਤੌਰ ਤੇ ਮਾਮਲਾ ਜਿਹੜਾ ਕਿ ਅਕਾਲ ਤਖਤ ਸਾਹਿਬ ਤੇ ਪਹੁੰਚਦਾ ਹੈ, akali dal ਸੁਧਾਰ ਲਹਿਰ ਦੇ ਜਿਹੜੇ ਆਗੂ ਨੇ ਉਹ ਸ਼ਿਕਾਇਤ ਕਰਦੇ ਨੇ, ਉਸ ਤੋਂ ਬਾਅਦ ਤਲਬ ਕੀਤਾ ਜਾਂਦਾ, ਅਕਾਲ ਤਖਤ ਸਾਹਿਬ ਦੇ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਕਿਉਂਕਿ ਮੁੱਦਾ ਆਪਣੇ ਆਪ ਦੇ ਵਿੱਚ ਪੰਥਕ ਬਣ ਜਾਂਦਾ ਤੇ ਉਸ ਕਰਕੇ ਜਿਹੜਾ ਕਿ ਸਿੰਘ ਸਾਹਿਬਾਨ ਵੱਲੋਂ ਫੈਸਲਾ ਲਿਆ ਜਾਂਦਾ। ਪਰ ਤੁਹਾਨੂੰ ਕਿਵੇਂ ਲੱਗਦਾ ਕਿ ਧਾਰਮਿਕ ਪੋਲਿਟਿਕਸ ਜਿਹੜੀ ਕਿ ਹਾਵੀ ਹੋ ਰਹੀ ਪਾਰਟੀ ਤੇ?
ਬਿਲਕੁਲ ਅਸੀਂ ਨਹੀਂ ਨਹੀਂ ਅਸੀਂ ਨਹੀਂ ਨਾ ਕੋਈ ਗੱਲ ਕਰ ਸਕਦੇ ਇਹਦੇ 'ਚ।
ਹੂੰ
ਮੈਂ ਸ਼੍ਰੋਮਣੀ ਅਕਾਲੀ ਦਲ 'ਚ ਆਇਆ, ਮੈਂ ਸੁਖਬੀਰ ਬਾਦਲ ਜੀ ਦਾ ਡਿਵੈਲਪਮੈਂਟ ਦਾ ਵਿਜ਼ਨ ਵੇਖਿਆ, ਮੈਂ ਉਹਨਾਂ ਦੇ ਨਾਲ ਕੁਲੀਗ ਰਿਹਾ ਦਸ ਸਾਲ।
ਹੂੰ
ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਜਿਹੜੀ ਸਿਆਸਤ ਸੀਗੀ, ਹਰ ਵਰਗ ਹਰ ਧਰਮ ਦਾ ਆਦਰ ਸਤਿਕਾਰ, ਹਰ ਧਰਮ ਦੇ ਜਿਹੜੇ ਆ ਉਹ ਧਾਰਮਿਕ ਸਥਾਨਾਂ ਦਾ ਜੀਰਣ ਆਧਾਰ ਜਿਹਨੂੰ ਨਵੀਨੀਕਰਨ, ਤੇ ਹਰ ਇੱਕ ਦੇ ਨਾਲ ਹਰ ਵਰਗ ਦਾ ਜਿਹੜਾ ਵਾ ਉਹ ਵੈਲਫੇਅਰ ਸਕੀਮਾਂ ਨਾਲ ਮਦਦ ਮਤਲਬ ਕਰਨਾ। ਇਸ ਕਰਕੇ ਮੈਂ ਤੇ ਉਸ ਪੋਲਿਟਿਕਸ ਕਰਕੇ ਆਇਆ ਸੀ। ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਤੋੜ ਵਿਛੋੜਾ ਹੋਇਆ ਪੰਜਾਬ ਦੇ ਮੁੱਦਿਆਂ ਤੇ, ਕਿਸਾਨੀ ਮੁੱਦਿਆਂ ਤੇ। ਮੈਂ ਵੀ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਆਵਾਜ਼ ਉਠਾਈ। ਸ਼੍ਰੋਮਣੀ ਭਾਰਤੀ ਜਨਤਾ ਪਾਰਟੀ ਨੇ ਮੈਨੂੰ ਪਾਰਟੀ 'ਚੋਂ ਕੱਢਤਾ ਛੇ ਸਾਲ ਵਾਸਤੇ।
ਮੈਂ ਨਾਲ ਖੜਾ ਹੋਇਆ ਵੀ ਉਹ ਸਰੂਪ ਬਣਿਆ ਰਵੇ ਭਾਈਚਾਰੇ ਦਾ।
ਜੀ।
ਤੇ ਇਸ ਵੇਲੇ ਕੋਈ ਉਹ ਨਜ਼ਰ ਮੈਨੂੰ ਆਉਂਦੀ ਨਹੀਂ ਪੋਲਿਟਿਕਸ ਜਿਹੜੀ ਮੈਂ ਕਰਨੀ ਚਾਹੁੰਦਾ ਸੀ, ਤੇ ਮੈਂ ਇਹੀ ਲਿਖਿਆ ਕਿ ਮੈਨੂੰ ਇਸ ਪੰਥਕ ਪੋਲਿਟਿਕਸ 'ਚ ਆਪਣੀ ਕੋਈ ਜਗ੍ਹਾ ਹੀ ਨਜ਼ਰ ਨਹੀਂ ਆਉਂਦੀ ਵੀ ਜਿਹੜੀ ਮੈਂ ਪੋਲਿਟਿਕਸ ਕਰਨਾ ਚਾਹੁੰਦਾ।
ਹੂੰ ਹੂੰ ਹੂੰ
ਇਸ ਕਰਕੇ ਮੈਂ ਇਹ ਰਿਜ਼ਾਈਨ ਕੀਤਾ। ਮੈਂ ਕੋਈ ਉਸ ਪਲੈਨਿੰਗ ਦੇ ਵਿੱਚ ਜਿਹੜੀ ਤੁਸੀਂ ਆਂਦੇ ਆ ਨਾ ਕੋਈ ਉਹੋ ਜਿਹੀ ਪਲੈਨਿੰਗ 'ਚ ਆ।
ਜੀ।
ਮੈਂ ਸਮਝਦਾ ਕਿ ਕੋਰ ਕਮੇਟੀ ਦੀਆਂ ਮੀਟਿੰਗਾਂ ਜਾਂ ਦੂਜੀਆਂ ਦੇ ਵਿੱਚ ਵੀ
ਨਹੀਂ ਜੋਸ਼ੀ ਸਾਹਿਬ, ਮੈਂ ਸਿੱਧਾ ਸਵਾਲ ਕਰ ਰਿਹਾ ਕਿ ਕੀ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਸਮਰਥਨ ਦੇ ਵਿੱਚ ਅਸਤੀਫਾ ਦਿੱਤਾ?
ਮੈਂ ਤੁਹਾਨੂੰ ਕਹਿ ਰਿਹਾ ਵੀ ਮੈਂ ਕੋਈ ਇਹੋ ਜਿਹੀ ਪਲੈਨਿੰਗ ਦੇ ਨਾਲ ਰਿਜ਼ਾਈਨ ਨਹੀਂ ਕੀਤਾ। ਮੈਂ ਸਪਸ਼ਟ ਲਿਖਿਆ ਕਿ ਇਸ ਪੰਥਕ ਪੋਲਿਟਿਕਸ ਦੇ ਵਿੱਚ ਮੈਨੂੰ ਕੋਈ ਆਪਣੀ ਜਗ੍ਹਾ ਨਜ਼ਰ ਨਹੀਂ ਆਉਂਦੀ। ਮੈਂ ਪੰਜਾਬ ਦੀ ਰਾਜਨੀਤੀ ਕਰਨਾ ਚਾਹੁੰਦਾ, ਵਿਕਾਸ ਦੀ ਰਾਜਨੀਤੀ ਕਰਨਾ ਚਾਹੁੰਦਾ। ਇਸ ਕਰਕੇ ਮੈਂ ਮੈਨੂੰ ਲੱਗਦਾ ਕਿ ਇਸ ਵੇਲੇ ਇਹ ਪਾਰਟੀ ਜਿਹੜੀ ਇਹ ਤੋਂ ਦੂਰ ਆ, ਤੇ ਇਹ ਕਦੋਂ ਉੱਭਰੂਗੀ ਤੇ ਕਿੰਨਾ ਕੁ ਡਰ ਫਿਰ ਵੀ ਬਾਅਦ ਚ ਵੀ ਇਸ ਧਾਰਮਿਕ ਪੋਲਿਟਿਕਸ ਦਾ ਰਹੂਗਾ ਉਹਨਾਂ ਨੂੰ ਵੀ ਧਰਮ ਨੇ ਕਦੋਂ ਫੇਰ ਉਹਨਾਂ ਨੂੰ ਕਟਹਿਰੇ 'ਚ ਕਿਸੇ ਗੱਲ ਤੇ ਖੜੇ ਵੀ ਕੋਈ akali dal ਦਾ ਲੀਡਰ ਜਿਹੜਾ ਕਿਸੇ ਵੇਲੇ ਮੰਦਿਰ 'ਚ ਮੱਥਾ ਟੇਕਣ ਚੱਲ ਜੇ ਤੇ ਕਦੋਂ ਉਹਨੂੰ ਤਲਬ ਕਰ ਲੈਣਾ, ਜਾਂ ਮਤਲਬ ਫਿਰ ਅਸੀਂ ਮੈਂ ਸੈਕੂਲਰਿਜ਼ਮ ਦੀ ਰਾਜਨੀਤੀ ਕਰਨਾ ਚਾਹੁੰਦਾ, ਮੈਂ ਭਾਈਚਾਰੇ ਦੀ ਰਾਜਨੀਤੀ ਕਰਨਾ ਚਾਹੁੰਦਾ, ਮੈਂ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜਨਾ ਚਾਹੁੰਦਾ, ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰਨਾ ਚਾਹੁੰਦਾ, ਜਿਹਦੇ ਕਰਕੇ ਅੱਜ ਵੀ ਦੋ ਤਿੰਨ ਵਾਰੀ ਮੈਂ ਹਾਰਿਆ, ਦੋ ਵਿਧਾਨ ਸਭਾ ਹਾਰਿਆ, ਇੱਕ ਮੈਂ ਪਾਰਲੀਮੈਂਟ ਹਾਰਿਆ।
ਹੂੰ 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 ਜੀ
ਉਹਦੇ ਬਾਵਜੂਦ ਵੀ ਤੁਸੀਂ ਕਿਸੇ ਨਾਲ ਗੱਲ ਕਰੋਗੇ ਤੇ ਕੰਮ ਕਿੰਨੇ ਕੀਤਾ? Anil Joshi ਨੇ ਰਾਤ ਦਿਨ ਸੜਕਾਂ ਤੇ ਰਹਿ ਕੇ ਡਿਵੈਲਪਮੈਂਟ ਕੀਤੀ ਆ, ਹਰ ਮੁਹੱਲੇ 'ਚ ਸਾਈਕਲ ਤੇ ਜਾ ਕੇ ਡਿਵੈਲਪਮੈਂਟ ਕੀਤੀ ਆ, ਹਰ ਘਰ ਦਾ ਬੂਹਾ ਖੜਕਾ ਕੇ ਜਿਹੜਾ ਵਾ ਕੰਮ ਕੀਤਾ।
ਹੂੰ
ਮੇਰੇ ਕੋਲ ਕੋਈ ਦਫ਼ਤਰ ਚ ਆਇਆ ਤੇ ਅੱਜ ਤੱਕ ਪੂਰੇ ਪੰਜਾਬ 'ਚ ਬਾਂਹ ਖੜੀ ਕਰਕੇ ਕੋਈ ਇੱਕ ਬੰਦਾ ਲੱਭ ਕੇ ਲਿਆ ਦਿਓ ਜੇ ਮੈਂ ਕਦੀ ਪੁੱਛਿਆ ਵੀ ਯਾਰ ਤੂੰ ਪਹਿਲਾਂ ਇਹ ਦੱਸ ਤੇਰੀ ਪਾਰਟੀ ਕਿਹੜੀ, ਤੇਰਾ ਕੰਮ ਕਰਾਂ ਕਿ ਨਾ ਕਰਾਂ, ਜਾਂ ਕਿਸੇ ਨੂੰ ਮੈਂ ਜਾਤ ਧਰਮ ਪੁੱਛਿਆ ਹੋਵੇ।
ਹੂੰ ਠੀਕ ਹੈ। ਨਹੀਂ ਜੋਸ਼ੀ ਸਾਹਿਬ, ਮੇਰਾ ਨਾਲ ਹੀ ਇਸ ਦੇ ਨਾਲ ਜੁੜਿਆ ਸਵਾਲ ਹੈ, ਕਿਉਂਕਿ ਪਹਿਲਾਂ ਆ ਪਹਿਲਾਂ ਜਿਵੇਂ ਐਨ ਕੇ ਸ਼ਰਮਾ ਦੇ ਵੱਲੋਂ ਅਸਤੀਫਾ ਦਿੱਤਾ ਜਾਂਦਾ ਹੈ, ਉਹ ਵੀ ਇੱਕ ਹਿੰਦੂ ਚਿਹਰਾ ਨੇ ਪਾਰਟੀ ਦੇ, ਉਹਨਾਂ ਵੱਲੋਂ ਪਾਰਟੀ ਨਾਲ ਅਲਵਿਦਾ ਕਿਹਾ ਜਾਂਦਾ, ਫਿਰ ਤੁਸੀਂ ਅਸਤੀਫਾ ਦਿੰਦੇ ਹੋ।
ਇਸ ਕਰਕੇ ਮੈਂ ਉਹੋ ਜਿਹੀ ਰਾਜਨੀਤੀ ਕਰਨਾ ਚਾਹੁੰਦਾ।
ਕੀ ਇਸ ਦਾ ਹੁਣ ਫਿਰ ਮਤਲਬ ਕੀ ਸਮਝਿਆ ਜਾਵੇ ਜੇ ਤੁਸੀਂ ਸਿੱਧੇ ਤੌਰ ਤੇ ਕਹਿ ਰਹੇ ਹੋ ਕਿ ਕੀ ਸ਼੍ਰੋਮਣੀ akali dal ਦੇ ਵਿੱਚ ਹਿੰਦੂ ਭਾਈਚਾਰੇ ਦਾ ਸਪੇਸ ਨਹੀਂ ਹੈ, ਉਹ ਜਗ੍ਹਾ ਤੁਹਾਨੂੰ ਨਹੀਂ ਮਿਲ ਰਹੀ, ਇਸ ਕਰਕੇ ਫੈਸਲਾ ਲਿਆ ਗਿਆ?
ਮੈਨੂੰ ਅੱਜ ਦੀ ਡੇਟ ਦੇ ਵਿੱਚ ਜਦੋਂ ਕੋਰ ਕਮੇਟੀ 'ਚ ਵੀ ਕਈ ਵਾਰੀ ਬਹਿੰਦੇ ਆ ਤੇ ਇੱਕੋ ਹੀ ਗੱਲ ਛਾਈ ਹੁੰਦੀ ਆ, ਪੰਥਕ ਮੁੱਦੇ, ਜਿਹਦੇ 'ਚ ਮੈਂ ਕਈ ਵਾਰੀ ਕਿਹਾ ਆਪਾਂ ਪੰਜਾਬ ਦੀ ਗੱਲ ਕਿਉਂ ਨਹੀਂ ਕਰਦੇ, ਵੀ ਆਪਾਂ ਇਹ ਕਹੀਏ ਵੀ ਆਪਾਂ ਪੰਜਾਬ ਦੀ ਪਾਰਟੀ ਆ, ਸ਼੍ਰੋਮਣੀ akali dal ਪੰਜਾਬ ਦੀ ਪਾਰਟੀ ਆ, ਹਨਾ।
ਹੂੰ ਹੂੰ
ਆਪਾਂ ਜਦੋਂ ਪੰਥ ਵੀ ਜਿਹੜਾ ਵਾ, ਮੇਰਾ ਖਿਆਲ ਗੁਰੂ ਨਾਨਕ ਸਾਹਿਬ ਦੀ ਗੱਲ ਜਿਹੜੀ ਜੇ ਆਪਾਂ ਵੇਖੀਏ, ਹਨਾ, ਉਹ ਫਲਸਫਾ ਵੇਖੀਏ ਤੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਹੈਂ, ਮਤਲਬ ਸਰਵ ਧਰਮ ਸਮਭਾਵ ਵਾਲੀ ਜਿਹੜੀ ਪੋਲਿਟਿਕਸ ਹੈ ਨਾ, ਉਹ ਸਭ ਨੂੰ ਇੱਕ ਨਜ਼ਰ ਨਾਲ ਵੇਖਣਾ, ਸਭ ਦਾ ਜਿਹੜਾ ਵਾ ਧਰਮਾਂ ਦਾ ਸਤਿਕਾਰ ਕਰਨਾ, ਸਭ ਦੀ ਗੱਲ ਕਰਨੀ, ਉਹ ਕਿਤੇ ਨਾ ਕਿਤੇ ਅੱਜ ਦੀ ਡੇਟ ਦੇ ਵਿੱਚ ਪਿੱਛੇ ਰਹਿ ਗਿਆ।
ਹੂੰ ਹੂੰ ਬਿਲਕੁਲ। ਹੂੰ
ਸੁਖਬੀਰ ਬਾਦਲ ਜੀ ਦੀ ਸੋਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਵਰਗੀ ਸੋਚ ਹੀ ਵੇਖੀ ਮੈਂ ਉਹਨਾਂ ਦੀ, ਸਰ ਸਾਰੇ ਸੈਕੂਲਰਿਜ਼ਮ ਵਾਲੀ, ਪਰ ਉਹ ਵੀ ਕਿਤੇ ਨਾ ਕਿਤੇ ਮੈਨੂੰ ਇਕੱਲੇ ਪਏ ਨਜ਼ਰ ਆਉਂਦੇ ਆ।
ਹੂੰ
ਪਰ ਮੈਂ ਕਿਉਂਕਿ ਇਹ ਗੱਲਾਂ ਦੇ ਵਿੱਚ ਦਖਲ ਨਹੀਂ ਦੇ ਸਕਦਾ ਇਸ ਧਾਰਮਿਕ ਪੋਲਿਟਿਕਸ ਦੇ ਵਿੱਚ।
ਨਹੀਂ, ਪਰ ਜੋਸ਼ੀ ਸਾਹਿਬ, ਸਵਾਲ ਇਹ ਵੀ ਹੈ ਕਿ ਕੀ ਨਹੀਂ ਤੁਹਾਨੂੰ ਕੀ ਲੱਗਦਾ ਫਿਰ akali dal ਸੈਕੂਲਰ ਪਾਰਟੀ ਨਹੀਂ ਰਹੀ?
ਇੱਕ ਦੋ ਸਵਾਲ ਨੇ ਮੇਰੇ। ਇੱਕ, ਤੁਹਾਨੂੰ ਲੱਗਦਾ ਕਿ akali dal secular ਪਾਰਟੀ ਨਹੀਂ ਹੈ?
ਨਹੀਂ ਨਹੀਂ, secular party ਤੁਹਾਨੂੰ ਦੱਸਿਆ
ਪਰ ਨਾਲ ਵੱਡਾ ਸਵਾਲ ਇਹ ਵੀ ਹੈ ਜੋਸ਼ੀ ਸਾਹਿਬ, ਜਦੋਂ ਤੁਸੀਂ ਬੀਜੇਪੀ ਤੋਂ ਬਾਅਦ ਚ akali dal ਦੇ ਵਿੱਚ ਆਏ ਤਾਂ akali dal ਤਾਂ ਇੱਕ ਪੰਥਕ ਪਾਰਟੀ ਦੇ ਤੌਰ ਤੇ ਵੀ ਉਹਨਾਂ ਦੇ ਆਗੂ ਉਸ ਨੂੰ ਹਮੇਸ਼ਾ ਬਿਆਨ ਕਰਦੇ ਨੇ, ਪੰਥਕ ਪਾਰਟੀ ਦੇ ਤੌਰ ਤੇ ਵੀ ਪੰਜਾਬ ਦੇ ਵਿੱਚ ਪਹਿਚਾਣ, ਉਸ ਵੇਲੇ ਵੀ ਪੰਥਕ ਮੁੱਦੇ ਚੁੱਕੇ ਜਾਂਦੇ ਸੀ।
ਨਾਲ ਨਾਲ ਪੰਥਕ
ਅੱਜ ਹੀ ਤੁਹਾਨੂੰ ਐਵੇਂ ਕਿਉਂ ਲੱਗ ਰਿਹਾ?
ਨਹੀਂ ਨਹੀਂ, ਪੰਥਕ ਮੁੱਦਾ ਪੰਥਕ ਮੁੱਦਾ ਇੱਕ ਹਿੱਸਾ ਹੋ ਸਕਦਾ ਵਾ ਭਲੇ ਆਪਣਾ ਪਾਰਟੀ ਦਾ, ਪਰ ਸਾਰਾ ਕੁਝ ਪੰਥਕ ਹੋ ਜੇ ਜਾਂ ਹੋਰ ਕੋਈ ਬਾਕੀ ਚੀਜ਼ਾਂ ਖਤਮ ਹੀ ਹੋ ਜਾਣ ਵਿੱਚੋਂ, ਡਿਵੈਲਪਮੈਂਟ ਦੀ, ਸਰਕਾਰ ਨੂੰ ਕਾਊਂਟਰ ਕਰਨ ਦੀ, ਉਹਦੀਆਂ ਨਲਾਇਕੀਆਂ ਨੂੰ ਜਿਹੜਾ ਉਜਾਗਰ ਕਰਨ ਦੀ, ਉਹ ਚੀਜ਼ਾਂ ਕਿਤੇ ਪਿੱਛੇ ਰਹਿ ਜਾਣ, ਕਿਤੇ ਉਹ ਨਜ਼ਰ ਹੀ ਨਾ ਆਉਣ ਕਿੰਨਾ ਕਿੰਨਾ ਚਿਰ, ਕਿੰਨੇ ਦੇਰ ਦੀ ਹੁਣ ਇਹ ਇੱਕੋ ਗੱਲ ਚੱਲੀ ਜਾਂਦੀ ਹੈ। ਫਿਰ ਸਾਨੂੰ ਕੋਈ ਪੱਤਰਕਾਰ ਪੁੱਛੇ ਇਹ ਇਹਨਾਂ ਗੱਲਾਂ ਦੇ ਉੱਤੇ ਹੀ ਵੀ ਜਥੇਦਾਰ ਅਕਾਲ ਤਖਤ ਸਾਹਿਬ ਜੀ ਹੈ ਜਿੰਨਾ ਉਹਨਾਂ ਨੇ ਤਨਖਾਹੀਆ ਘੋਸ਼ਿਤ ਕੀਤਾ, ਉਹ ਤਨਖਾਹ ਕਿਉਂ ਨਹੀਂ ਲਾਉਂਦੇ? ਕਈ ਵਾਰੀ ਮੈਨੂੰ ਪੱਤਰਕਾਰ, ਮੈਂ ਕਿਹਾ ਇਹ ਧਾਰਮਿਕ ਮੁੱਦਾ, ਮੈਂ ਦਖਲ ਹੀ ਨਹੀਂ ਦੇ ਸਕਦਾ। ਅਸੀਂ ਇਸ ਪੋਲਿਟਿਕਸ ਦੇ ਵਿੱਚ ਕੋਈ ਗੱਲ ਵੀ ਨਹੀਂ ਕਰ ਸਕਦੇ ਵੀ ਕਿਹੜੇ ਵੇਲੇ ਸਾਡੇ ਕੋਲ ਅਵਗਿਆ ਹੋ ਜਾਣੀ ਹੈ। ਇਸ ਕਰਕੇ ਜਦੋਂ ਅਸੀਂ ਹਰ ਮੁੱਦੇ ਦੇ ਉੱਤੇ ਗੱਲ ਹੀ ਨਹੀਂ ਕਰ ਸਕਦੇ ਵੀ ਹਰ ਇੱਕ ਪੋਲੀਟੀਕਲ ਲੀਡਰ ਹੋਣ ਦੇ ਨਾਤੇ ਸਾਨੂੰ ਕੋਈ ਵੀ ਸਵਾਲ ਪੁੱਛਿਆ ਜਾ ਸਕਦਾ, ਪਰ ਕਿਉਂਕਿ ਇਹ ਧਾਰਮਿਕ ਮੁੱਦੇ ਆ, ਅਸੀਂ ਕੋਈ ਗੱਲ ਹੀ ਨਹੀਂ ਕਰ ਸਕਦੇ। ਇਸ ਕਰਕੇ ਮੇਰੀ ਰਾਜਨੀਤੀ ਸੈਕੂਲਰਿਜ਼ਮ ਦੀ ਹੈ, ਮੇਰੀ ਰਾਜਨੀਤੀ ਵਿਕਾਸ ਦੀ ਹੈ।
ਨਹੀਂ ਜੋਸ਼ੀ ਸਾਹਿਬ, ਕੀ ਇਸ ਫੈਸਲੇ ਤੋਂ ਪਹਿਲਾਂ ਤੁਹਾਡੀ ਪਾਰਟੀ ਪਲੇਟਫਾਰਮ ਤੇ ਗੱਲ ਹੋਈ?
ਮੈਨੂੰ ਆਪਣੀ
ਕੀ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਦੇ ਨਾਲ ਤੁਸੀਂ ਗੱਲ ਰੱਖੀ ਜਾਂ sukhbir singh badal ਦੇ ਨਾਲ ਤੁਹਾਡੀ ਇਸ ਗੱਲ ਤੇ ਪੂਰੀ ਚਰਚਾ ਹੋਈ, ਗੱਲਬਾਤ ਹੋਈ?
ਮੈਂ ਬਹੁਤ ਲੰਬੇ ਸਮੇਂ ਤੋਂ, ਮੈਂ ਕਾਫੀ ਸਮੇਂ ਤੋਂ ਵਾਚ ਕਰਦਾ ਪਿਆ ਜੀ ਇਹ ਗੱਲ, ਮੈਂ ਬਹੁਤ ਸਮੇਂ ਤੋਂ ਵਾਚ ਕਰਦਾ ਪਿਆ। ਤੁਹਾਨੂੰ ਦੱਸਿਆ ਮੀਟਿੰਗਾਂ ਦੇ ਵਿੱਚ ਵੀ ਇਹੀ ਚੀਜ਼ਾਂ ਹਾਵੀ ਰਹਿੰਦੀਆਂ। ਇਸ ਕਰਕੇ ਮੈਂ ਦੋ ਤਿੰਨ ਮੀਟਿੰਗਾਂ 'ਚ ਵੀ ਨਹੀਂ ਗਿਆ ਤੇ ਮੈਨੂੰ ਲੱਗਾ ਵੀ ਮੈਂ ਐਵੇਂ ਸਿਰ ਖਪਾਈ ਕਰੂੰਗਾ ਜੇ ਕਿਤੇ ਇਹ ਗੱਲਾਂ ਵੀ ਕਰੂੰਗਾ, ਕਿਉਂਕਿ ਇਸ ਵੇਲੇ ਉਹਨਾਂ ਨੂੰ ਇਹ ਚੀਜ਼ਾਂ ਟੈਕਲ ਕਰਨ ਦੀ ਜ਼ਰੂਰਤ ਆ ਤੇ ਉਹ ਸਭ ਇਸ ਕੰਮ 'ਚ ਲੱਗੇ ਆ। ਤੇ ਮੈਨੂੰ ਜੋ ਸੋਚ ਤੁਹਾਨੂੰ ਦੱਸਿਆ ਨਾ ਵੀ ਬਾਦਲ ਸਾਹਿਬ ਦੀ ਸੀਗੀ, ਤੇ ਮੈਨੂੰ sukhbir badal ਜੀ ਅੱਜ ਦੀ ਡੇਟ 'ਚ ਲੱਗਦੇ ਇਕੱਲੇ ਜੇ ਪਏ ਨਜ਼ਰ ਆਉਂਦੇ ਆ, ਜੇ ਹਾਲੇ ਕਿ ਉਹਨਾਂ ਦਾ ਵੀ ਉਸ ਤਰ੍ਹਾਂ ਦਾ ਹੀ ਰਵੱਈਆ ਪਹਿਲਾਂ ਮੈਂ ਵੇਖਿਆ, ਪਰ ਮੈਂ ਫਿਰ ਇਸ ਕਰਕੇ ਥੋੜਾ ਜਿਹਾ ਪਿੱਛੇ ਹਟ ਗਿਆ ਵੀ ਮੇਰੀ ਜਿਤਨਾ ਟਾਈਮ ਵੀ ਗੁਜ਼ਰ ਰਿਹਾ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਚੰਗੀਆਂ ਯਾਦਾਂ ਬਣਾ ਕੇ ਜਾਣਾ ਚਾਹੁੰਦਾ। ਮੈਂ ਭਾਵੇਂ ਸਮਾਜ ਸੇਵਾ ਕਰਾਂ, ਭਾਵੇਂ ਮੈਂ ਕਿਸੇ ਪੋਲੀਟੀਕਲ ਪਾਰਟੀ ਨੂੰ, ਕੱਲ ਨੂੰ ਕੀ ਪਤਾ ਕੀ ਅਗਲਾ ਸਮਾਂ ਕਿਸੇ ਨੂੰ ਪਤਾ ਨਹੀਂ, ਅੱਜ ਦੀ ਡੇਟ 'ਚ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ, ਪਰ ਮੈਂ ਜਿਹੜੀ ਘੁੱਟਣ ਸੀ ਮੇਰੇ ਦਿਮਾਗ ਦੇ ਵਿੱਚ ਵੀ ਮੈਂ ਪਾਰਟੀ ਦੇ ਹਰ ਮੁੱਦੇ ਦੇ ਉੱਤੇ ਪੋਲੀਟੀਕਲ ਲੀਡਰ ਜਿਹੜਾ ਗੱਲ ਕਰ ਸਕਦਾ ਹੋਵੇ, ਉਹ ਹੀ ਗੱਲ ਹੁੰਦੀ ਆ।
ਜੀ। ਜੋਸ਼ੀ ਸਾਹਿਬ, ਨਾਲ ਮੈਂ ਸਿੱਧਾ ਸਵਾਲ ਕਰਾਂਗਾ, ਜਿਵੇਂ ਤੁਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹੋ, ਕੀ ਫਿਰ akali dal ਦੇ ਵਿੱਚ ਹਿੰਦੂ ਆਗੂ ਜਿਹੜੇ ਹਿੰਦੂ ਨੇਤਾ ਉਹਨਾਂ ਨੂੰ ਕਿਨਾਰੇ ਕਰ ਦਿੱਤਾ ਗਿਆ ਜਾਂ ਉਹਨਾਂ ਦੀ ਨੁਮਾਇੰਦਗੀ ਨਹੀਂ ਹੋ ਰਹੀ ਜਾਂ ਹਿੰਦੂ ਭਾਈਚਾਰੇ ਦੇ ਆਪਣੇ ਮੁੱਦੇ ਨੇ ਉਹ ਡਿਸਕਸ ਨਹੀਂ ਹੋ ਰਹੇ ਪਾਰਟੀ?
ਤੇ ਮੈਨੂੰ ਪੱਤਰਕਾਰ ਪੁੱਛੇ ਐਸ ਨਹੀਂ ਨਹੀਂ, ਕਿਨਾਰੇ ਕੀਤਾ ਨਹੀਂ ਗਿਆ, ਆਪਣੇ ਆਪ ਹੀ ਫੀ ਮੈਂ ਇਹੀ ਗੱਲ ਆ ਵੀ ਕਿਨਾਰੇ ਕੀਤਾ ਨਹੀਂ ਗਿਆ, ਆਪਣੇ ਆਪ ਹੀ ਫੀਲ ਹੋ ਜਾਂਦਾ ਵਾ ਵੀ ਇਸ ਵੇਲੇ ਅਸੀਂ ਇਹਨਾਂ ਗੱਲਾਂ ਤੇ ਕੋਈ ਗੱਲ ਕਰ ਹੀ ਨਹੀਂ ਪਾਵਾਂਗੇ ਜਿਹੜੀਆਂ ਚੱਲਦੀਆਂ ਪਈਆਂ, ਕਿਉਂਕਿ ਇਹ ਦਖਲ ਹੋ ਜਾਊਗਾ, ਇਹ ਦਖਲ ਹੋ ਜਾਊਗਾ ਫਿਰ।
ਨਹੀਂ ਪਰ ਜੋਸ਼ੀ ਸਾਹਿਬ, ਕਦੋਂ ਕਦੋਂ ਫੀਲ ਕਦੋਂ ਹੋਇਆ? ਇਹ ਵੀ ਵੱਡਾ ਸਵਾਲ ਬਣਦਾ ਨਾ ਕਿ ਕੀ ਕੀ ਨਹੀਂ ਕੀ ਜੋ ਤਾਜ਼ਾ ਐਪੀਸੋਡ ਹੈ ਪੂਰਾ, ਜੋ sukhbir singh badal ਦਾ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਦਾ ਹੈ, ਤੀਹ ਅਗਸਤ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ, ਕੀ ਇਹ ਢਾਈ ਤਿੰਨ ਮਹੀਨੇ ਦੇ ਸਮੇਂ ਦੇ ਵਿੱਚ ਤੁਹਾਨੂੰ ਇਹ ਮਹਿਸੂਸ ਹੋਇਆ ਜਾਂ ਪਹਿਲਾਂ ਵੀ ਮਹਿਸੂਸ ਹੁੰਦਾ ਸੀ?
ਜਦੋਂ ਮੈਂ ਪਾਰਟੀ 'ਚ ਆਇਆ ਸੀ ਉਦੋਂ ਤੇ ਇੱਕੋ ਹੀ ਗੱਲ ਸੀ, ਇਹੀ ਸੈਕੂਲਰਿਜ਼ਮ ਦੀ, ਵੀ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਾਂ ਹਿੰਦੂ ਲੀਡਰ ਜਿਹੜੇ ਆ ਨਾ, ਅਸੀਂ ਉਸ ਸਟੇਜ ਤੇ ਗਏ ਸੀ ਵੀ ਜਿਸ ਤਰ੍ਹਾਂ ਬੀਜੇਪੀ ਦਾ ਸਰੂਪ ਸੀ, ਸ਼੍ਰੋਮਣੀ akali dal ਕਿਉਂਕਿ ਖੇਤਰੀ ਪਾਰਟੀ ਆ, ਪੰਜਾਬ ਨੂੰ ਇਹਦੀ ਜ਼ਰੂਰਤ ਆ, ਇਹਦਾ ਇਹ ਸਰੂਪ ਬਣਿਆ ਰਹਿਣਾ ਚਾਹੀਦਾ, ਇਸ ਕਰਕੇ ਖੜੇ ਹੋਏ।
ਹੂੰ ਹੂੰ
ਜਦ ਕਿ ਮੈਨੂੰ ਵੀ ਪੰਜਾਬ ਦੀ ਕਿਸਾਨਾਂ ਦੀ ਲੜਾਈ ਦੇ ਵਿੱਚ ਉਹਨਾਂ ਦੀ ਗੱਲ ਕਰਨ ਕਰਕੇ, ਉਹ ਕਿਸਾਨੀ ਜਿਹੜੇ ਬਿੱਲ ਸੀਗੇ ਜਿਹਦਾ ਸਾਰਾ ਪੰਜਾਬ ਵਿਰੋਧ ਕਰਦਾ ਪਿਆ ਸੀ, ਉਹਨਾਂ ਦੇ ਉਹਨਾਂ ਤੇ ਲੱਤ ਲਾਉਣ ਕਰਕੇ ਵੀ ਪੰਜਾਬ ਦੇ ਇਹ ਮਸਲੇ ਹੱਲ ਹੋਣੇ ਚਾਹੀਦੇ ਆ।
ਹੂੰ
ਬੀਜੇਪੀ ਨੂੰ ਇਹ ਸੋਚਣਾ ਚਾਹੀਦਾ ਵਾ ਵੀ ਜੇ ਉਹਨਾਂ ਨੂੰ ਅਸੈਪਟ ਨਹੀਂ ਆ ਤੇ ਇਹ ਕਾਨੂੰਨ ਰੱਦ ਹੋਣੇ ਚਾਹੀਦੇ ਆ।
ਹੂੰ
ਮੈਨੂੰ ਪਾਰਟੀ ਚੋਂ ਕੱਢਿਆ ਗਿਆ ਸੀ, ਇਹ ਪੰਜਾਬ ਦੀ ਗੱਲ ਸੀ, ਭਾਵੇਂ ਪੰਜਾਬ ਦੇ ਪਾਣੀਆਂ ਦੀ ਗੱਲ ਆ, ਭਾਵੇਂ ਉਹ ਹਿੰਦੂ ਹੋਵੇ, ਭਾਵੇਂ ਸਿੱਖ ਹੋਵੇ, ਪੰਜਾਬ ਦਾ ਕਿਸੇ ਪਾਰਟੀ ਦਾ ਹੋਵੇ, ਉਹਨੂੰ ਪੰਜਾਬ ਦੀ ਗੱਲ ਕਰਨੀ ਚਾਹੀਦੀ, ਉਹਨੂੰ ਦਿੱਲੀ ਵੱਲ ਨਹੀਂ ਖੜੋਣਾ ਚਾਹੀਦਾ।
ਹੂੰ
ਤੇ ਮੈਂ ਉਹ ਕੀਤਾ, ਆਪਣੀ ਜ਼ਮੀਰ ਦੀ ਆਵਾਜ਼ ਤੇ ਕੀਤਾ।
ਜੀ
ਤੇ ਮੈਂ ਖੇਤਰੀ ਪਾਰਟੀ ਇਸ ਕਰਕੇ ਸ਼ਾਮਲ ਹੋਇਆ ਵੀ ਇਹ ਸਿਰਫ ਪੰਜਾਬ ਦੀ ਲੜਾਈ ਲੜਨ ਵਾਲੀ ਆ।
ਹੂੰ
ਪਰ ਕਿਤੇ ਨਾ ਕਿਤੇ ਮੈਂ ਤੁਹਾਨੂੰ ਜਿਹੜੀ ਗੱਲ ਕੀਤੀ ਆ ਤੇ ਮੈਂ ਆਪਣੇ ਅਸਤੀਫੇ ਵਿੱਚ ਲਿਖੀ ਆ ਵੀ ਇਸ ਵੇਲੇ ਪਾਰਟੀ ਸਿਰਫ ਪੰਥ ਤੇ ਧਰਮ 'ਚ ਉਲਝ ਕੇ ਰਹਿ ਗਈ ਆ, ਬਾਕੀ ਚੀਜ਼ਾਂ ਇਹਦੇ ਚੋਂ ਮੈਨੂੰ ਕਿਤੇ ਗਾਇਬ ਨਜ਼ਰ ਆਉਂਦੀਆਂ, ਅਸੀਂ ਆਪਣੇ ਮਨ ਦੀ ਗੱਲ ਨਹੀਂ ਕਰ ਪਾ ਰਹੇ।
ਨਹੀਂ ਜੋਸ਼ੀ ਸਾਹਿਬ, ਨਾਲ ਹੀ ਸਵਾਲ ਜੁੜਦਾ ਹੈ ਕਿ akali dal ਬੀਜੇਪੀ ਦਾ ਅਲਾਈਅੰਸ ਵੀ ਰਿਹਾ, ਤੁਸੀਂ ਬੀਜੇਪੀ ਦਾ ਹਿੱਸਾ ਰਹੇ, ਤੁਸੀਂ ਮੰਤਰੀ ਵੀ ਰਹੇ, ਕੀ ਉਸ ਵੇਲੇ ਅਜਿਹਾ ਨਹੀਂ ਸੀ?
ਹੂੰ
ਉਸ ਵੇਲੇ ਤੁਹਾਨੂੰ ਕਦੇ ਅਜਿਹਾ ਮਹਿਸੂਸ ਨਹੀਂ ਹੋਇਆ? ਫਿਰ ਤੁਸੀਂ ਜਦੋਂ akali dal ਜੁਆਇਨ ਕਰ ਲਈ ਉਦੋਂ ਵੀ ਤੁਹਾਨੂੰ ਨਹੀਂ ਲੱਗਾ?
ਉਸ ਨਹੀਂ ਹੋਇਆ। ਹਾਂ, ਮੈਂ ਤੇ ਮੈਂ ਤੇ ਹੋਇਆ ਵੀ ਇਸੇ ਕਰਕੇ ਹੀ ਵੀ ਅਸੀਂ ਕੁਲੀਗ ਰਹੇ ਆ, ਇਕੱਠੇ ਰਹੇ ਆ, ਉਹੀ ਇਹੋ ਜਿਹਾ ਹੀ ਵਾਤਾਵਰਨ ਰਹੂਗਾ, ਉੱਪਰ ਆਪਾਂ ਨਜ਼ਰ ਨਹੀਂ ਆਊਗਾ। ਪਰ ਤੁਹਾਨੂੰ ਦੱਸਿਆ ਨਾ ਵੀ ਕੋਰ ਕਮੇਟੀ ਦੀਆਂ ਮੀਟਿੰਗਾਂ 'ਚ ਵੀ ਪੰਥਕ ਮੁੱਦੇ ਹਾਵੀ ਆ, ਉਸ ਤਰ੍ਹਾਂ ਵੀ ਜਿਹੜਾ ਵਾ ਇਸ ਵੇਲੇ ਸਭ ਕੁਝ ਜੋ ਨਜ਼ਰ ਆ ਰਿਹਾ ਉਹ ਵੀ ਇਹੀ ਆ ਵੀ ਹੋਰ ਕੋਈ ਪੋਲਿਟਿਕਸ ਇਸ ਵੇਲੇ ਡਿਸਕਸ ਹੀ ਨਹੀਂ ਹੋ ਰਹੀ ਸ਼੍ਰੋਮਣੀ akali dal ਦੇ ਵਿੱਚ। ਇਹੀ ਗੱਲ ਮੈਂ ਲਿਖੀ ਆ ਅਸਤੀਫੇ ਦੇ ਵਿੱਚ ਕਲੈਰਿਟੀ ਦੇ ਨਾਲ ਕਿ ਮੈਂ ਵਿਕਾਸ ਦੀ ਤੇ ਪੰਜਾਬ ਦੀ ਪੋਲਿਟਿਕਸ ਕਰਨਾ ਚਾਹੁੰਦਾ, ਮੈਂ ਧਰਮ ਦੀ ਪੋਲਿਟਿਕਸ ਨਹੀਂ ਕਰ ਸਕਦਾ, ਭਾਵੇਂ ਹਿੰਦੂ ਆ, ਮੈਂ ਇਕੱਲੇ ਹਿੰਦੂਇਜ਼ਮ ਦੀ ਪੋਲਿਟਿਕਸ ਨਹੀਂ ਕਦੀ ਕਰ ਸਕਦਾ।
ਨਹੀਂ, ਫਿਰ ਤੁਹਾਨੂੰ ਹੋਰ ਬਦਲ ਕੀ ਹੁਣ ਨਜ਼ਰ ਆਉਂਦਾ? ਤੁਹਾਨੂੰ ਫਿਰ ਕਿਹੜੀ ਪੰਜਾਬ ਦੇ ਵਿੱਚ ਸੈਕੂਲਰ ਪਾਰਟੀ ਨਜ਼ਰ ਆਉਂਦੀ ਹੈ? ਕਿਉਂਕਿ ਤੁਸੀਂ ਸਿਆਸੀ ਨੇਤਾ, ਸਿਆਸੀ ਆਗੂ, ਤੁਹਾਡੇ ਕੋਲ ਵੀ ਤੁਹਾਡੇ ਕੋਲ ਵੀ ਅਗਲਾ ਤਾਂ ਕੋਈ ਨਾ ਕੋਈ ਬਦਲ ਹੋਵੇਗਾ ਨਾ।
ਬਸ ਤਾਂ ਮੈਂ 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 ਮੇਰੀ ਗੱਲ ਸੁਣੋ, ਮੈਂ ਨਹੀਂ ਇਸ ਵੇਲੇ ਮੇਰੀ ਕੋਈ ਵਿਚਾਰ ਨਹੀਂ ਮੇਰੇ ਦਿਮਾਗ 'ਚ, ਮੈਂ ਆਪਣੇ ਦਿਮਾਗ ਨੂੰ ਖਾਲੀ ਕਰਕੇ ਮੰਥਨ ਹੀ ਕਰਨਾ ਚਾਹੁੰਦਾ। ਮੈਂ ਇੱਕ ਸਮਾਜ ਸੇਵਕ ਵਾਂਗੂ ਹੀ ਕੰਮ ਕੀਤਾ।
ਨਹੀਂ, ਤੁਸੀਂ ਪੋਲੀਟੀਕਲ ਲੀਡਰ ਹੋ, ਐ ਤਾਂ ਹੈ ਨਹੀਂ ਕਿ ਤੁਸੀਂ akali dal ਤੋਂ ਕਿਨਾਰਾ ਕਰਕੇ ਤੇ ਘਰ ਬੈਠ ਜਾਓਗੇ।
ਮੈਂ ਸਟੇਜ ਤੇ ਖਲੋ ਕੇ ਭਾਵੇਂ ਬੀਜੇਪੀ ਸੇ, ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਦੱਸਦਾ ਨਾ,
ਤੁਹਾਡੇ ਕੋਲ ਕੋਈ ਨਾ ਕੋਈ ਪੋਲੀਟੀਕਲ ਅਲਟਰਨੇਟਿਵ ਤਾਂ ਹੋਏਗਾ, ਤੁਸੀਂ ਸੋਚਿਆ ਤਾਂ ਹੋਏਗਾ।
ਨਹੀਂ ਮੈਂ ਮੈਂ ਤੁਹਾਨੂੰ ਮੇਰਾ ਤੇ ਆਫਿਸ ਅੱਜ ਵੀ ਖੁੱਲਾ, ਅੱਜ ਵੀ ਖੁੱਲਾ ਮੇਰਾ ਦਫ਼ਤਰ।
ਹੂੰ
ਕਿਸੇ ਤੁਹਾਨੂੰ ਐਮਐਲਏ ਦਾ ਦਫ਼ਤਰ ਨਹੀਂ ਖੁੱਲਾ ਨਜ਼ਰ ਆਊਗਾ, ਮੇਰਾ ਹਰ ਵੇਲੇ ਖੁੱਲਾ ਦਫ਼ਤਰ, ਮੈਨੂੰ ਹਰ ਵੇਲੇ ਮਿਲਣ ਆਉਂਦੇ ਲੋਕ।
ਹੂੰ
ਮੈਂ ਜਦੋਂ ਸੀਗਾ ਬੀਜੇਪੀ ਤੇ ਮੈਂ ਉਦੋਂ ਵੀ ਜਦੋਂ ਇਲੈਕਸ਼ਨ ਲੜਨ ਜਾਂਦਾ ਸਟੇਜ ਤੋਂ ਇਹ ਕਹਿੰਦਾ ਸੀ ਵੀ ਜੇ ਮੈਂ ਕੋਈ ਕੰਮ ਕੀਤਾ ਤੇ ਫਿਰ ਮੈਨੂੰ ਵੋਟ ਪਾਇਓ, ਨਹੀਂ ਤੇ ਸਿਰਫ ਪਾਰਟੀ ਕਰਕੇ ਮੈਨੂੰ ਵੋਟ ਨਾ ਪਾਇਓ। ਤੇ ਮੈਂ ਹਮੇਸ਼ਾ ਹੀ ਆਨਾ ਤੇ ਨਿਸ਼ਾਨ ਵੇਖੋ ਪਰ ਨਾਲ ਇਨਸਾਨ ਵੀ ਵੇਖੋ ਵੀ ਉਹ ਵੀ ਕਿਹੋ ਜਿਹਾ ਵਾ।
ਹੂੰ ਹੂੰ
ਤੇ ਮੈਂ ਅੱਜ ਵੀ ਜਿਹੜਾ ਵਾ ਸਮਾਜ ਸੇਵਾ ਵਾਂਗੂ ਉਦੋਂ ਵੀ ਕੰਮ ਕੀਤਾ, ਤਦ ਹੀ ਮੈਂ ਤੁਹਾਨੂੰ ਦੱਸਿਆ ਧਰਮ ਜਾਤ ਪਾਰਟੀ ਨਹੀਂ ਪੁੱਛੀ।
ਤੇ ਮੈਂ ਹੁਣ ਵੀ ਸਮਾਜ ਸੇਵਾ ਵਾਂਗੂ ਹੀ ਕੰਮ ਕਰਦਾ। ਜਿੰਨਾ ਚਿਰ ਮੈਂ ਕਿਸੇ ਪੋਲੀਟੀਕਲ ਪਾਰਟੀ ਬਾਰੇ ਨਹੀਂ ਮਨ ਬਣਾਉਂਦਾ, ਮੈਂ ਸਮਾਜ ਸੇਵਕ ਹਾਂ ਤੇ ਮੈਂ ਸਮਾਜ ਸੇਵਾ ਕਰ ਰਿਹਾ।
ਜੋਸ਼ੀ ਸਾਹਿਬ, ਜੇ ਢਾਈ ਤਿੰਨ ਮਹੀਨੇ ਦੇ akali dal ਦੇ ਪੂਰੇ ਘਟਨਾਕ੍ਰਮ ਦੀ ਗੱਲ ਦੇਖੀਏ, ਜਿਵੇਂ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਦਾ ਹੈ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਪਿਛਲੇ ਦਿਨੀ akali dal ਦੀ ਪ੍ਰਧਾਨਗੀ ਤੋਂ ਸੁਖਬੀਰ ਸਿੰਘ ਬਾਦਲ ਅਸਤੀਫਾ ਵੀ ਦੇ ਗਏ, ਫਿਰ ਵਰਕਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ। ਇਹ ਢਾਈ ਤਿੰਨ ਮਹੀਨੇ ਦਾ ਪੂਰਾ ਐਪੀਸੋਡ ਹੈ, ਜੋ ਸੀਕੁਐਂਸ ਹੈ ਪੂਰਾ ਉਸਦਾ, ਤੁਸੀਂ ਉਸ ਨੂੰ ਕਿਸ ਲਿਹਾਜ਼ ਦੇ ਨਾਲ ਦੇਖਦੇ ਹੋ?
ਮੈਂ ਇਸੇ ਕਰਕੇ ਤੇ ਮੈਂ ਤੁਹਾਨੂੰ ਦੱਸਿਆ ਵੀ ਬਾਹਰ ਆਇਆ ਵੀ ਮੈਂ ਇਸ ਧਰਮ ਦੀ ਪੋਲਿਟਿਕਸ ਤੇ ਗੱਲ ਹੀ ਨਹੀਂ ਕਰਨਾ ਚਾਹੁੰਦਾ। ਮੇਰੇ ਕੋਲ ਕਿਹੜੇ ਵੇਲੇ ਕਿਹੜੀ ਗੱਲ ਨਿਕਲ ਜਾਣੀ ਤੇ ਕਿਹੜੀ ਗੱਲ ਫੜੀ ਜਾਣੀ ਹੈ ਤੇ ਕਿਹੜੇ ਵੇਲੇ ਮੈਂ ਇਸ ਕਟਹਿਰੇ 'ਚ ਖੜੇ ਹੋ ਜਾਣਾ ਮੈਂ ਧਰਮ ਦੇ 'ਚ।
ਨਹੀਂ, ਫਿਰ ਵੀ ਚਲੋ ਆਪਣੀ ਰਾਏ ਤਾਂ ਰੱਖ ਸਕਦੇ ਹੋ ਨਾ, ਤੁਹਾਡੀ ਵੀ ਕੋਈ ਆਬਜ਼ਰਵੇਸ਼ਨ ਤਾਂ ਹੋਏਗੀ ਨਾ ਜੋ ਢਾਈ ਤਿੰਨ ਮਹੀਨੇ ਦੇ ਵਿੱਚ ਹੋਇਆ।
ਇਸ ਕਰਕੇ ਮੈਂ ਉਹ ਤਾਂ ਮੈਂ ਦੱਸਤਾ ਉਹ ਤਾਂ ਮੈਂ ਦੱਸਤਾ ਵਾ ਵੀ ਵੇਖੋ, ਪੋਲੀਟੀਕਲ ਪਾਰਟੀਆਂ ਨੂੰ ਪੋਲੀਟੀਕਲ ਪਾਰਟੀਆਂ ਧਰਮ ਤੇ ਆਧਾਰਿਤ ਚੱਲਣੀਆਂ ਚਾਹੀਦੀਆਂ, ਪਰ ਧਰਮ ਉਹ ਹੈ ਇਨਸਾਨੀਅਤ ਹੈ। ਇਨਸਾਨੀਅਤ ਦੇ ਧਰਮ ਤੇ ਪੋਲੀਟੀਕਲ ਪਾਰਟੀਆਂ ਨੂੰ ਕੰਮ ਕਰਨਾ ਚਾਹੀਦਾ।
ਨਹੀਂ, ਪਰ ਜੋਸ਼ੀ ਸਾਹਿਬ, akali dal ਦੇ ਵੱਡੇ ਆਗੂ, akali dal ਤਾਂ ਖੁਦ ਆਪਣੇ ਆਪ ਨੂੰ ਪੰਥਕ ਪਾਰਟੀ ਪ੍ਰੋਜੈਕਟ ਕਰਦਾ ਕਿ ਨਹੀਂ ਪੰਜਾਬ ਦੇ ਵਿੱਚ?
ਪਰ ਧਰਮ ਦਾ ਇੰਨਾ ਧਰਮ ਦਾ ਮੈਂ ਤੁਹਾਨੂੰ ਦੱਸਦਾ, ਮੈਂ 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 ਤੁਹਾਨੂੰ ਮੇਰੀ ਗੱਲ ਸੁਣੋ, ਬਿਲਕੁਲ ਬਿਲਕੁਲ।
ਇਸ ਗੱਲ ਨਾਲ ਤੇ ਸਹਿਮਤ ਹੋ ਨਾ ਤੁਸੀਂ? ਜੇ ਤੁਸੀਂ ਪੰਥਕ ਪਾਰਟੀ ਕਹਿੰਦੇ ਹੋ ਤਾਂ ਫਿਰ ਪੰਥਕ ਮੁੱਦਿਆਂ ਦਾ ਤੇ ਨਾਲ ਆਪਣੇ ਆਪ ਦੇ ਵਿੱਚ ਜ਼ਿਕਰ ਹੁੰਦਾ ਹੈ।
ਹੁਣ ਪੰਥ, ਤੁਹਾਡਾ ਮਤਲਬ ਹੈ ਵੀ ਪੰਥਕ ਮੁੱਦੇ ਦਾ ਮਤਲਬ ਪੰਥਕ ਪੰਥ ਜਿਹੜਾ ਵਾ ਉਹ ਗੁਰੂ ਨਾਨਕ ਸਾਹਿਬ ਦਾ ਫਲਸਫਾ ਨਹੀਂਗਾ।
ਹੂੰ ਨਹੀਂ, ਮੈਂ ਤਾਂ ਜੋ akali dal ਦੇ ਵੱਲ ਹਵਾਲਾ ਦਿੱਤਾ ਜਾਂਦਾ, ਵਾਰ-ਵਾਰ ਜਿਸ ਗੱਲ ਦਾ ਜ਼ਿਕਰ ਕੀਤਾ ਜਾਂਦਾ, ਮੈਂ ਉਹ ਗੱਲ ਕਹਿ ਰਿਹਾ।
ਤੇ ਜੇ ਗੁਰੂ ਨਾਨਕ ਸਾਹਿਬ ਜੀ ਤੇ ਜਾਈਏ ਤਾਂ ਤੁਹਾਨੂੰ ਦੱਸਿਆ ਏਕ ਨੂਰ ਤੇ ਏਕ ਨੂਰ ਤੇ ਮੈਂ ਕਿਹਾ ਹੈਗਾ ਕਈ ਵਾਰੀ, ਮੈਂ ਕਿਹਾ ਕਈ ਵਾਰੀ ਜੀ ਪੰਥ ਸਮਝਾ ਦਿਓ ਲੋਕਾਂ ਨੂੰ ਵੀ ਪੰਥ ਸਿਰਫ ਇੱਕ ਧਰਮ ਦੀ ਗੱਲ ਆ ਜਾਂ ਪੰਥ ਜਿਹੜਾ ਵਾ ਉਹ ਏਕ ਨੂਰ ਤੇ ਸਭ ਜੁਗ ਉਪਜਿਆ, ਕੌਣ ਭਲੇ ਕੋ ਮੰਦੇ, ਸਭ ਦੀ ਗੱਲ ਆ।
ਹੂੰ ਹੂੰ
ਇਸ ਕਰਕੇ ਮੈਂ ਇਹ ਸਮਝ ਹੀ ਨਹੀਂ ਪਾ ਰਿਹਾ ਵੀ ਅੱਜ ਦੀ ਡੇਟ ਦੇ ਵਿੱਚ ਕੀ ਹੋ ਰਿਹਾ, ਤੇ ਬਹੁਤੀ ਲੰਬੀ ਗੱਲ ਕਰਨਾ ਨਹੀਂ ਚਾਹੁੰਦਾ। ਕਿਹੜੇ ਵੇਲੇ ਕਿਹੜੀ ਗਲਤੀ ਹੋ ਜਾਣੀ ਹੈ ਉਹ ਮੈਂ ਮਾਫੀ ਪਹਿਲਾਂ ਹੀ ਮੰਗਦਾ ਵੀ ਹੋਵੇ ਤੇ ਮਾਫ ਕਰ ਦਿਓ। ਮੈਂ ਇਹ ਕਹਿਣਾ ਚਾਹੁੰਦਾ ਵੀ ਧਰਮ ਤੇ ਆਧਾਰਿਤ ਪੋਲਿਟਿਕਸ ਹੋਣੀ ਚਾਹੀਦੀ ਆ।
ਹੂੰ
ਧਰਮ ਸਾਰੇ ਹੀ ਜਿਹੜੇ ਇਨਸਾਨੀਅਤ ਦੀ ਗੱਲ ਕਰਦੇ ਆ, ਪਰ ਧਰਮ ਦਾ ਇੰਨਾ ਪੋਲਿਟਿਕਸ ਨਹੀਂ ਹੋਣਾ ਵੀ ਉਹ ਕਿਸੇ ਹੋਰ ਧਾਰਮਿਕ ਸਥਾਨ ਤੇ ਮੱਥਾ ਹੀ ਟੇਕਣ ਚੱਲ ਜਾਣ ਤੇ ਉਹਨਾਂ ਨੂੰ ਕਟਹਿਰੇ 'ਚ ਖੜਾ ਕਰ ਦਿੱਤਾ ਜਾਵੇ।
ਹੂੰ
ਉਹ ਕਿਸੇ ਹੋਰ ਧਾਰਮਿਕ ਸਟੇਜ ਦੇ ਉੱਤੇ ਚਲੇ ਜਾਣ ਤੇ ਉਹਨੂੰ ਕਟਹਿਰੇ 'ਚ, ਕਿਉਂਕਿ ਪੋਲੀਟੀਕਲ ਬੰਦਿਆਂ ਨੇ ਹਰ ਜਗ੍ਹਾ ਤੇ ਜਾਣਾ ਹੁੰਦਾ, ਹਰ ਜਗ੍ਹਾ ਤੇ ਉਹਨਾਂ ਦੀ ਜ਼ਰੂਰਤ, ਉਹਨਾਂ ਨੂੰ ਜਦੋਂ ਬੁਲਾਇਆ ਜਾਂਦਾ ਤੇ ਉਹਨਾਂ ਦੇ ਦਿਮਾਗ 'ਚ ਹਿੱਚ ਨਹੀਂ ਹੋਣੀ ਚਾਹੀਦੀ, ਯਾਰ ਮੈਨੂੰ ਕਿਤੇ ਕੋਈ ਕਟਹਿਰੇ 'ਚ ਹੀ ਨਾ ਖੜਾ ਕਰ ਦੇਣ।
ਹੂੰ
ਤੇ ਜਦੋਂ ਇਹ ਹਿੱਚ ਹੁੰਦੀ ਹੈ ਤੇ ਫਿਰ ਅਸੀਂ ਸਭ ਦਾ ਕੰਮ ਨਹੀਂ ਕਰ ਸਕਦੇ, ਫਿਰ ਸਰਵ ਧਰਮ ਸਮਭਾਵ ਜਿਹੜੀ ਵਾਲੀ ਗੱਲ ਜਿਹੜੀ ਆ ਉਹ ਪਿੱਛੇ ਰਹਿ ਜਾਂਦੀ ਹੈ।
ਚਲੋ ਜੋਸ਼ੀ ਸਾਹਿਬ, ਤੁਸੀਂ ਕਹਿ ਰਹੇ ਕਿ ਧਰਮ ਨੂੰ ਲੈ ਕੇ ਗੱਲ ਨਹੀਂ ਕਰਨੀ, ਧਰਮ ਦੀ ਸਿਆਸਤ ਦੀ ਗੱਲ ਨਹੀਂ ਕਰਨੀ, ਪਰ ਇਹ ਤਾਂ ਬਿਲਕੁਲ ਆ ਜਿਹੜੀ ਕਿ ਮੇਨ ਸਟ੍ਰੀਮ ਪੋਲਿਟਿਕਸ ਦੀ ਗੱਲ ਹੈ। ਸੁਖਬੀਰ ਸਿੰਘ ਬਾਦਲ ਜੋ ਕਿ ਪਿਛਲੇ ਦਿਨੀ akali dal ਦੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੰਦੇ ਨੇ, ਉਹਨਾਂ ਦੇ ਅਸਤੀਫੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਉਸ ਤੋਂ ਬਾਅਦ ਵਰਕਿੰਗ ਕਮੇਟੀ ਵੱਲੋਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਜੇ ਅਸਤੀਫਾ ਵਾਪਸ ਨਹੀਂ ਲੈਂਦੇ ਤਾਂ ਉਹ ਪੂਰੀ ਵਰਕਿੰਗ ਕਮੇਟੀ ਅਸਤੀਫਾ ਦੇ ਦੇਵੇਗੀ।
ਮੈਂ ਹੁਣ ਮੈਂ ਤੁਹਾਨੂੰ ਦੱਸਿਆ, ਮੈਂ ਧਾਰਮਿਕ ਪੋਲਿਟਿਕਸ ਤੇ ਗੱਲ ਕਰਨਾ ਨਹੀਂ ਚਾਹੁੰਦਾ। ਤੁਸੀਂ ਬਾਰ-ਬਾਰ ਮੈਨੂੰ ਉੱਥੇ ਲਿਆਉਂਦੇ ਜੇ।
ਨਹੀਂ, ਧਾਰਮਿਕ ਪੋਲਿਟਿਕਸ ਤਾਂ ਹੈ ਨਹੀਂ ਇਹਦੇ 'ਚ ਜੋਸ਼ੀ ਸਾਹਿਬ, ਮੈਂ ਤਾਂ ਉਸ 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 ਲਿਹਾਜ਼ ਦੇ ਨਾਲ ਸਵਾਲ ਹੀ ਨਹੀਂ ਕੀਤਾ।
ਮੈਂ ਜਿੰਨੀ ਗੱਲ ਨੇ ਰਿਜ਼ਾਈਨ, ਉਹਨਾਂ ਨੇ ਉਹਨਾਂ ਨੇ ਰਿਜ਼ਾਈਨ ਕੀਤਾ, ਮੇਰੀ ਗੱਲ ਸੁਣੋ, ਉਹਨਾਂ ਰਿਜ਼ਾਈਨ ਕੀਤਾ, ਫਿਰ ਕਿੰਨੀ ਕੁ ਘੁੱਟਣ ਹੋਊਗੀ ਵੀ ਇਸ ਮੁੱਦੇ ਦੇ ਉੱਤੇ ਉਹਨਾਂ ਨੇ ਜਦੋਂ ਉੱਥੇ ਪੇਸ਼ ਹੋ ਕੇ ਨਿਮਾਣੇ ਸਿੱਖ ਵਾਂਗੂ ਕਹਿ ਦਿੱਤਾ ਵੀ ਮੈਂ ਮਤਲਬ ਆ ਗਿਆ, ਮੈਨੂੰ ਜੋ ਵੀ ਸਜ਼ਾ ਲਾਓਗੇ ਮਨਜ਼ੂਰ ਆ। ਉਸ ਤੋਂ ਬਾਅਦ ਫੇਰ ਮਤਲਬ ਜਿਹੜਾ ਵਾ ਇੰਨਾ ਕੁ ਕੁਰੇਦਿਆ ਜਾਣਾ ਇਹਨਾਂ ਚੀਜ਼ਾਂ ਨੂੰ, ਇੱਕ ਪੋਲੀਟੀਕਲ ਲੀਡਰ ਨੂੰ ਇੰਨਾ ਕੁ ਮਜਬੂਰ ਕਰ ਦੇਣਾ ਵੀ ਉਹ ਰਿਜ਼ਾਈਨ ਹੀ ਕਰਦੇ। ਫਿਰ ਮੈਂ ਤਦ ਕਰਕੇ ਤੇ ਤੁਹਾਨੂੰ ਦੱਸਿਆ ਵਾ ਵੀ ਇਹ ਕਿਸੇ ਤੇ ਵੀ ਫਿਰ ਕੱਲ ਨੂੰ ਪੋਜੀਸ਼ਨ ਆ ਸਕਦੀ ਆ।
ਨਹੀਂ, ਤੁਹਾਨੂੰ ਕੀ ਲੱਗਦਾ ਕਿਸ ਨੇ ਕਿਸ ਨੇ ਮਜਬੂਰ ਕੀਤਾ ਉਹਨਾਂ ਨੂੰ ਅਸਤੀਫਾ ਦੇਣ ਲਈ?
ਮੈਂ ਰਾਜਨੀਤੀ ਨਹੀਂ ਕਰ ਸਕਦਾ,
ਹੂੰ
ਮੈਂ ਕੋਈ ਇਹਦੇ ਤੇ ਜਵਾਬ ਨਹੀਂ ਦੇਣਾ ਚਾਹੁੰਦਾ ਜੀ।
ਨਹੀਂ ਜੋਸ਼ੀ ਸਾਹਿਬ, akali dal ਸੁਧਾਰ ਲਹਿਰ ਦੀ ਗੱਲ ਕਰੀਏ ਤਾਂ ਉਹ ਤਾਂ ਇਹ ਵਾਰ-ਵਾਰ ਕਹਿ ਰਹੇ ਨੇ ਕਿ ਜਦੋਂ ਝੁੰਦਾ ਕਮੇਟੀ ਦੀ ਸਿਫਾਰਸ਼ਾਂ ਸੀਗੀਆਂ ਤਾਂ ਉਸ ਵੇਲੇ ਹੀ ਅਸਤੀਫਾ ਦੇਣਾ ਚਾਹੀਦਾ, ਇੱਥੋਂ ਤੱਕ ਹਾਲਾਤ ਬਣਨੇ ਨਹੀਂ ਸੀ।
ਮੈਂ ਹੁਣ ਮੈਂ ਹੁਣ ਮੈਂ ਹੁਣ ਮੈਂ ਕਿਹਾ ਜੀ ਮੈਂ ਮੈਂ ਕੋਈ ਸੁਧਾਰ ਲਹਿਰ ਵਾਲੇ ਜਿਹੜੇ ਆ ਉਹ ਉਹੀ ਸੀ ਜਿਹੜੇ ਨਾਲ ਹੁੰਦੇ ਸੀ, ਹਨਾ, ਉਹੀ ਹੁਣ ਜਿਹੜੇ ਆ ਜਦੋਂ ਉਹਨਾਂ ਦੇ ਕੋਈ ਮਨਸੂਬੇ ਜਿਹੜੇ ਰਹਿ ਜਾਂਦੇ ਆ ਵਿੱਚੋਂ, ਉਹ ਨਹੀਂ ਪੂਰੇ ਹੁੰਦੇ ਤੇ ਉਹ ਖਿਲਾਫ ਹੋ ਜਾਂਦੇ ਆ। ਇਹ ਪੋਲਿਟਿਕਸ ਦੀ ਇੱਕ ਜਿਹੜੀ ਆ ਪੁਰਾਣੀ ਜਿਹੜੀ ਆ ਸਿਸਟਮ ਆ, ਇਹ ਸਮਝ ਲਓ ਰਾਜਨੀਤੀ ਇਸ ਤਰ੍ਹਾਂ ਹੀ ਚੱਲਦੀ ਰਹੀ ਹੈ।
ਹੂੰ
ਜਿਹੜੇ ਨਾਲ ਜਿਹੜੀਆਂ ਜਿੱਥੇ ਜਿੱਥੋਂ ਬਣੇ ਹੁੰਦੇ ਆ ਉੱਥੇ ਹੀ ਫਿਰ ਖਿਲਾਫ ਬੋਲਦੇ ਆ।
ਹੂੰ
ਮੈਨੂੰ ਆਦਤ ਨਹੀਂ ਖਿਲਾਫ ਬੋਲਣ ਦੀ ਕਿਸੇ ਦੇ ਵੀ। ਮੈਂ ਬੀਜੇਪੀ ਚੋਂ ਨਿਕਲਿਆ ਨਿਕਲਿਆ ਸੀ, ਮੈਨੂੰ ਕੱਢਿਆ ਗਿਆ ਸੀ। ਅੱਜ ਤੱਕ ਮੈਂ ਬੀਜੇਪੀ ਦੇ ਕਿਸੇ ਲੀਡਰ ਦੇ ਖਿਲਾਫ ਜਾਂ ਬੀਜੇਪੀ ਦੇ ਖਿਲਾਫ ਗੱਲ ਨਹੀਂ ਕੋਈ ਕੀਤੀ।
ਹੂੰ
ਮੈਂ ਤੇ ਆਪਣੀ ਗੱਲ ਕਰਦਾ ਵੀ ਮੇਰੇ 'ਚ ਕੀ ਗਲਤੀਆਂ, ਮੈਂ ਉਹਨਾਂ ਦਾ ਸੁਧਾਰ ਕਰਾਂ, ਮੈਨੂੰ ਕੀ ਕਰਨਾ ਚਾਹੀਦਾ ਮੈਂ ਉਹ ਕਰਾਂ। ਤੇ ਮੇਰੀ ਰਾਜਨੀਤੀ ਫੇਰ ਮੈਂ ਕਹੂੰਗਾ ਉਹ ਧਰਮ ਤੇ ਆਧਾਰਿਤ ਨਹੀਂ ਗੀ, ਇਨਸਾਨੀਅਤ ਤੇ ਆਧਾਰਿਤ ਆ।
ਹੂੰ ਹੂੰ
ਮੈਂ ਸਭ ਦਾ ਸਤਿਕਾਰ ਕਰਦਾ, ਸਭ ਧਰਮਾਂ ਦਾ, ਤੇ ਵਿਕਾਸ ਦੀ ਪੋਲਿਟਿਕਸ ਹੈ ਮੇਰੀ। ਇਸ ਕਰਕੇ ਮੈਂ ਤੇ ਇਸ ਕਰਕੇ ਵੀ ਮੈਨੂੰ ਲੱਗਦਾ ਸੀ ਵੀ ਇਹਦੇ 'ਚ ਹੁਣ ਮੈਂ ਆਪਣਾ ਮਨ ਦੇ ਨਾਲ ਨਹੀਂ ਕੋਈ ਗੱਲ ਕਰ ਪਾਊਂਗਾ, ਇਸ ਕਰਕੇ ਮੈਂ ਬਾਹਰ ਆ ਗਿਆ।
ਜੋਸ਼ੀ ਸਾਹਿਬ, ਬਹੁਤ ਸਾਰੇ ਦੂਜੀਆਂ ਪਾਰਟੀਆਂ ਦੇ ਲੀਡਰਾਂ ਦੀ ਗੱਲ ਕੀਤੀ ਜਾਵੇ ਤਾਂ ਚਾਹੇ ਸੁਨੀਲ ਜਾਖੜ ਨੇ, ਚਾਹੇ ਹੋਰਨਾਂ ਪਾਰਟੀਆਂ ਦੇ ਵੱਡੇ ਲੀਡਰ ਨੇ, ਉਹ ਜ਼ਰੂਰ ਇਹ ਗੱਲ ਤਾਂ ਮੰਨਦੇ ਨੇ, ਚਾਹੇ ਹੋਰਨਾਂ ਪਾਰਟੀਆਂ ਦੇ ਵਿੱਚ ਨੇ ਉਹ, ਪਰ ਉਹ ਕਹਿੰਦੇ ਕਿ ਸਥਾਨਕ ਪਾਰਟੀ ਦਾ ਜਿਹੜੀ ਕਿ ਪੁਰਾਣੀ ਪਾਰਟੀ ਹੈ ਸ਼੍ਰੋਮਣੀ akali dal, ਉਸ ਦਾ ਬਚਣਾ, ਉਸ ਦਾ ਰਹਿਣਾ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ। ਇਸ ਗੱਲ ਦਾ ਹਮੇਸ਼ਾ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ। ਪਰ ਤੁਹਾਨੂੰ ਤੁਹਾਨੂੰ ਜੋ ਅੱਜ ਦੀ ਤਾਜ਼ਾ ਸਥਿਤੀ ਹੈ ਪਾਰਟੀ ਦੀ, ਤਾਂ ਤੁਹਾਨੂੰ ਸ਼੍ਰੋਮਣੀ akali dal ਦਾ ਭਵਿੱਖ ਕੀ ਨਜ਼ਰ ਆਉਂਦਾ ਹੈ?
ਬਹੁਤ ਜ਼ਰੂਰੀ, ਬਿਲਕੁਲ। ਨਹੀਂ, ਮੈਂ ਅਸੀਂ ਗਏ ਕਿਉਂ ਸੀ ਇਸ ਪਾਰਟੀ 'ਚ? ਸਮਝੌਤਾ ਟੁੱਟਾ ਤੇ ਇਸ ਕਰਕੇ ਵੀ ਖੇਤਰੀ ਪਾਰਟੀ ਆ, ਪੰਜਾਬ ਦੀ ਗੱਲ ਕਰੂਗੀ, ਤੇ ਮੈਂ ਵੀ ਪੰਜਾਬ ਦੀ ਗੱਲ ਕੀਤੀ ਸੀ।
ਹੂੰ
ਪਰ ਇਸ ਵੇਲੇ ਪੰਜਾਬ ਦੀਆਂ ਗੱਲਾਂ ਕਿਤੇ ਨਜ਼ਰ ਨਹੀਂ ਆਉਂਦੀਆਂ, ਸਿਰਫ ਇੱਕੋ ਹੀ ਧਾਰਮਿਕ ਖੇਤਰ ਹੀ ਨਜ਼ਰ ਆਉਂਦਾ ਇਹਦੇ 'ਚ।
ਹੂੰ
ਇਸ ਕਰਕੇ ਮੈਨੂੰ ਲੱਗਦਾ ਵਾ ਵੀ ਇਹ ਕਿਤੇ ਇੰਨਾ ਕੁ ਡਰ ਨਾ ਪੈ ਜੇ ਪਾਰਟੀ ਦੇ ਉੱਤੇ, ਹਾਵੀ ਹੋ ਜੇ ਡਰ ਵੀ ਕੱਲ ਨੂੰ ਕੋਈ ਵੀ ਗੱਲ ਕਰਨ ਲੱਗਿਆ ਉਹਨਾਂ ਨੂੰ ਪਹਿਲਾਂ ਪੁੱਛਣ ਜਾਣਾ ਪਵੇ।
ਹੂੰ ਪਰ ਜੋਸ਼ੀ ਸਾਹਿਬ, ਜਦੋਂ ਜਦੋਂ ਮਿਲ ਕੇ ਚੋਣਾਂ ਲੜਦੇ ਸੀ akali dal ਬੀਜੇਪੀ ਦਾ ਅਲਾਇੰਸ ਸੀਗਾ, ਉਸ ਵੇਲੇ ਅਜਿਹਾ ਨਹੀਂ ਸੀ? ਉਸ ਵੇਲੇ ਤੁਹਾਨੂੰ ਕਦੇ ਨਜ਼ਰ ਆਇਆ ਐਵੇਂ?
ਨਹੀਂ, ਇੰਨਾ ਨਹੀਂ ਸੀ ਹੈਗਾ। ਇਹੋ ਜਿਹੀ ਕੋਈ ਗੱਲ ਕਦੀ ਆਈ ਹੈ? ਜਿੰਨਾ ਇੰਨਾ ਜਿਹੜਾ ਐਸ ਵਾਰੀ ਇਹ ਇੰਨਾ ਚਿਰ ਦਾ ਇਹ ਕੰਮ ਚੱਲਦਾ ਪਿਆ, ਇਸ ਤਰ੍ਹਾਂ ਕਦੀ ਵੀ ਨਜ਼ਰ ਨਹੀਂ ਆਇਆ।
ਹੂੰ
ਬਾਦਲ ਸਾਹਿਬ ਹਰ ਧਾਰਮਿਕ ਸਥਾਨ ਤੇ ਜਾਂਦੇ ਸੀ, ਹਰ ਧਾਰਮਿਕ ਸਥਾਨਾਂ ਦਾ ਉਹਨਾਂ ਨੇ ਨਵੀਨੀਕਰਨ ਕੀਤਾ, ਪੈਸਾ ਦਿੱਤਾ, ਆਪ ਗਏ ਖੁਦ। ਤੇ ਹੁਣ ਤੇ ਇੰਨਾ ਕੁ ਡਰ ਪੈ ਜਾਣਾ ਵਾ ਵੀ ਕੋਈ ਮੰਦਰ ਵੀ ਨਾ ਚਲੇ ਜੇ ਕਿਤੇ, ਕੋਈ ਗਿਰਜਾ ਘਰ ਨਾ ਚਲੇ ਜੇ, ਕੋਈ ਮਸੀਤ ਚ ਨਾ ਚੱਲ ਜੇ, ਜਾਂ ਕੋਈ ਹਿੰਦੂ।
ਨਹੀਂ, ਪਰ ਇਹ ਬਹੁਤ ਵੱਡੀ ਗੱਲ ਕਹਿ ਰਹੇ ਤੁਸੀਂ। ਕਿੰਨੇ ਇਸ ਗੱਲ ਤੇ ਇਤਰਾਜ਼ ਜਤਾਇਆ ਹੈ? ਕਿੰਨੇ ਇਸ ਬਾਰੇ ਕਿਹਾ ਹੈ ਕਿ ਕੌਣ ਮੰਦਰ ਨਹੀਂ ਜਾ ਸਕਦਾ, ਕੋਈ ਗੁਰਦੁਆਰੇ ਨਹੀਂ ਜਾ ਸਕਦਾ?
ਇਤਰਾਜ਼ ਨਹੀਂ ਹੈ ਜੀ। ਮੈਂ ਨਾ ਵਾ ਵੀ ਇੰਨਾ ਮੈਂ ਮੈਂ ਜਿਹੜੀ ਗੱਲ ਬਾਰ-ਬਾਰ ਕਹਿ ਰਿਹਾ ਨਾ ਜੀ, ਧਰਮ ਧਰਮ ਤੇ ਆਧਾਰਿਤ ਧਰਮ ਇਨਸਾਨੀਅਤ ਹੁੰਦੀ ਆ, ਤੇ ਸਭ ਗੁਰੂਆਂ ਨੇ, ਸਭ ਗ੍ਰੰਥਾਂ ਨੇ ਇਹੀ ਕਿਹਾ, ਸਭ ਰਿਸ਼ੀਆਂ ਮੁਨੀਆਂ ਨੇ ਇਹੀ ਕਿਹਾ ਕਿ ਇਨਸਾਨੀਅਤ ਜਿਹੜੀ ਆ ਉਹ ਇਹ ਵੀ ਮਾੜੇ ਦਾ।
ਹੂੰ ਨਹੀਂ, ਪਰ ਤੁਸੀਂ ਕਹਿ ਰਹੇ ਕਿ ਅਜਿਹਾ ਡਰ ਪੈ ਜਾਣਾ, ਅਜਿਹਾ ਹੋ ਜਾਣਾ ਹੈ।
ਮੈਂ ਤੇ ਵੇਖੋ, ਮੇਰਾ ਤਾਂ ਖਦਸ਼ਾ ਹੀ ਹੈ ਨਾ ਵੀ ਜੇ ਇਹ ਹੋ ਜੇ ਤੇ ਫਿਰ ਕਿਸ ਤਰ੍ਹਾਂ ਚੱਲੂਗਾ ਕੰਮ।
ਨਹੀਂ, ਤੁਹਾਨੂੰ ਕਿਵੇਂ ਲੱਗਦਾ ਹੈ, ਐਵੇਂ ਕਿਵੇਂ ਹੋ ਸਕਦਾ ਹੈ?
ਜੇ ਮੈਨੂੰ ਕੋਈ ਹਿੰਦੂਇਜ਼ਮ ਦਾ ਡਰ ਪੈ ਜੇ, ਮੈਨੂੰ ਮੈਨੂੰ ਮੈਨੂੰ
ਪੰਜਾਬ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਤਾਂ ਹਰ ਵੇਲੇ ਔਖੇ ਸਮਿਆਂ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਕਿ ਉਹ ਬਰਕਰਾਰ ਰਹੀ ਹੈ ਹਮੇਸ਼ਾ।
ਮੈਂ ਬਣੀ ਰਹੀ ਹੈ, ਬਣੀ ਰਹੀ ਹੈ, ਬਿਲਕੁਲ ਬਣੀ ਰਹੀ ਹੈ, ਬਣੀ ਰਹਿਣੀ ਵੀ ਹੈ, ਕਿਉਂਕਿ ਸਾਡੇ ਗੁਰੂਆਂ ਦਾ ਸੰਦੇਸ਼ ਹੀ ਇਹ ਹੈ।
ਹੂੰ
ਗੁਰੂ ਨਾਨਕ ਸਾਹਿਬ ਦੀ ਗੱਲ ਮੈਂ ਬਾਰ-ਬਾਰ ਆਨਾ ਮੈਂ ਵੀ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਰੇ ਹੀ ਮਤਲਬ ਇੱਕ ਪ੍ਰਮਾਤਮਾ ਦੀ ਉਹ ਤੇ ਮੰਨਣ ਦੀ ਪੱਧਤੀ ਵੱਖਰੀ ਵੱਖਰੀ ਹੋ ਸਕਦੀ ਹੈ।
ਹੂੰ ਹੂੰ
ਧਰਮ ਤੇ ਇਨਸਾਨੀਅਤ ਹੀ ਸਿਖਾਉਂਦਾ ਤੇ ਧਰਮ ਦੇ ਆਧਾਰਿਤ ਜਿਹੜੀ ਆ ਉਹ ਪੋਲਿਟਿਕਸ ਹੋਣੀ ਚਾਹੀਦੀ ਹੈ, ਪਰ ਧਰਮ ਦਾ ਇੰਨਾ ਡਰ ਨਹੀਂ ਹੋਣਾ ਚਾਹੀਦਾ ਵੀ ਕੋਈ ਮਨ ਦੀ ਗੱਲ ਵੀ ਨਾ ਕਰ ਪਾਵੇ।
ਹੂੰ ਤੇ ਜੋਸ਼ੀ ਸਾਹਿਬ, ਤੁਹਾਡਾ ਜਿਹੜਾ ਅਸਤੀਫਾ ਹੈ ਮਨਜ਼ੂਰ ਹੋ ਗਿਆ ਹੈ, ਜੋ ਤੁਹਾਡੇ ਵੱਲੋਂ ਅਸਤੀਫਾ ਦਿੱਤਾ ਗਿਆ ਪਾਰਟੀ ਤੋਂ?
ਮੈਂ ਮੈਂ ਤੇ ਦੇ ਦਿੱਤਾ ਜੀ, ਉਹਨਾਂ ਦੀ ਆਪਣੀ ਹੈ, ਜਦੋਂ ਮੇਰੇ ਵੱਲੋਂ ਤੇ ਮੈਂ ਤੇ ਆਪਣੀ ਵੱਲੋਂ ਦੇ ਦਿੱਤਾ।
ਨਹੀਂ, ਜੇ ਮਨਜ਼ੂਰ ਨਹੀਂ ਹੁੰਦਾ ਤਾਂ ਮੁੜ ਵਿਚਾਰ ਕਰੋਗੇ ਤੁਸੀਂ ਜਾਂ akali dal ਦੇ ਵਿੱਚ ਰਹੋਗੇ?
ਨਹੀਂ, ਫਿਰ ਮਨਜ਼ੂਰ ਨਹੀਂ ਹੁੰਦਾ ਤੇ ਮੇਰੇ ਨੂੰ ਕੋਈ ਫੋਰਸ ਵੀ ਨਹੀਂ ਕਰ ਸਕਦਾ ਨਾ, ਬਸ ਮੈਨੂੰ ਜਦੋਂ ਮਰਜ਼ੀ ਮਨਜ਼ੂਰ ਕਰ ਲੈਣਗੇ।
ਨਹੀਂ ਜੋਸ਼ੀ ਸਾਹਿਬ, ਅਜਿਹਾ ਤਾਂ ਨਹੀਂ ਕਿ ਪੁਰਾਣੀ ਪਾਰਟੀ ਅੱਜ ਤੁਹਾਨੂੰ ਯਾਦ ਆ ਰਹੀ ਹੈ ਜਾਂ ਲੰਬਾ ਸਮਾਂ ਜਿਸ ਪਾਰਟੀ 'ਚ ਰਹੇ ਤੁਸੀਂ ਬੀਜੇਪੀ ਦੇ ਵਿੱਚ?
ਨਹੀਂ, ਮੈਂ ਕੁਛ ਨਹੀਂ ਸੋਚਿਆ ਜੀ।
ਨਹੀਂ ਜੋਸ਼ੀ ਸਾਹਿਬ, ਇਹ ਪਹਿਲਾਂ ਹੀ ਤੁਸੀਂ ਨਹੀਂ ਤੁਸੀਂ ਇਹ ਪਹਿਲਾਂ ਹੀ ਨਹੀਂ, ਮੇਰਾ ਫਿਰ ਉਹੀ ਸਵਾਲ ਹੈ ਕਿ ਪਹਿਲਾਂ ਨਹੀਂ ਪਹਿਲਾਂ ਤੁਸੀਂ ਕਿਤੇ ਨਾ ਕਿਤੇ ਫੈਸਲਾ ਲੈ ਚੁੱਕੇ ਸੀ, ਸੋਚ ਚੁੱਕੇ ਸੀ ਪਹਿਲਾਂ ਇਸ ਮੁੱਦੇ ਤੇ ਕਿਸੇ ਸੀਨੀਅਰ ਲੀਡਰ ਨਾਲ ਗੱਲਬਾਤ ਹੋਈ, ਜਾਂ ਜੋ ਮੈਂ ਜ਼ਿਕਰ ਕਰ ਰਿਹਾ ਤੀਹ ਅਗਸਤ ਤੋਂ ਲੈ ਕੇ ਹੁਣ ਤੱਕ ਦਾ ਢਾਈ ਤਿੰਨ ਮਹੀਨੇ ਦੇ ਪੂਰੇ ਐਪੀਸੋਡ ਦਾ, ਉਸ ਤੋਂ ਬਾਅਦ ਤੁਹਾਡਾ ਇਹ ਵਿਚਾਰ ਬਣਿਆ?
ਮੈਂ ਤਾਂ ਤੁਹਾਨੂੰ ਦੱਸਿਆ ਬਾਰ-ਬਾਰ, ਨਾ ਮੈਂ ਨਾ ਮੈਂ ਹਿੰਦੂ ਦੇ ਟੈਗ ਨਾਲ ਕੰਮ ਕਰਨਾ ਚਾਹੁੰਦਾ, ਨਾ ਮੈਂ ਨਹੀਂ, ਮੇਰੀ ਕਿਸੇ ਨਾਲ ਗੱਲ ਨਹੀਂ ਹੋਈ ਜੀ, ਮੇਰਾ ਆਪਣੇ ਮਨ ਦਾ ਵਿਚਾਰ ਹੈ।
ਤੇ ਹੋਰ ਕਿਸੇ ਪਾਰਟੀ ਦੇ ਲੀਡਰ ਨਾਲ ਤੁਹਾਡੀ ਇਹਨਾਂ ਦਿਨਾਂ ਦੇ ਵਿੱਚ ਗੱਲਬਾਤ ਗੱਲਬਾਤ ਹੋਈ ਹੋਵੇ? ਕਿਉਂਕਿ ਅਜਿਹਾ ਜਦੋਂ ਅਕਸਰ ਹੁੰਦਾ ਹੈ ਤਾਂ ਫਿਰ ਆ ਦੂਜੀਆਂ ਪਾਰਟੀਆਂ ਦੇ ਵੱਲੋਂ, ਪੁਰਾਣੀਆਂ ਪਾਰਟੀਆਂ ਦੇ ਵੱਲੋਂ ਵੀ ਸੰਪਰਕ ਕੀਤਾ ਜਾਂਦਾ ਹੈ।
ਕੋਈ ਬਿਲਕੁਲ ਨਹੀਂ, ਬਿਲਕੁਲ ਨਹੀਂ ਕੋਈ ਗੱਲ ਨਹੀਂ। ਨਹੀਂ, ਮੇਰੀ ਕੋਈ ਗੱਲ ਹਾਲੇ ਨਹੀਂ ਹੋਈ ਜੀ ਕਿਸੇ ਨਾਲ। ਮੈਂ ਹਾਲੇ ਆਪਣਾ ਬਹੁਤ ਟਾਈਮ ਹੈ, ਹਾਲੇ ਦੋ ਸਾਲ ਪਏ ਆ ਇਲੈਕਸ਼ਨਾਂ ਦੇ ਵਿੱਚ, ਮੈਂ ਆਪਣੇ ਆਪ 'ਚ ਮੰਥਨ ਕਰਨਾ ਚਾਹੂੰਗਾ। ਮੈਂ ਤੁਹਾਨੂੰ ਦੱਸਿਆ, ਨਾ ਮੈਂ ਹਿੰਦੂ ਦੇ ਟੈਗ ਨਾਲ ਪੋਲਿਟਿਕਸ ਕਰਨਾ ਚਾਹੁੰਦਾ, ਨਾ ਮੈਂ ਕਿਸੇ ਹੋਰ ਧਰਮ ਦੇ ਟੈਗ ਨਾਲ ਪੋਲਿਟਿਕਸ ਕਰਨਾ ਚਾਹੁੰਦਾ।
ਠੀਕ ਹੈ।
ਮੈਂ ਸਮਾਜ, ਮੈਂ ਪੰਜਾਬ ਦੇ ਮੁੱਦਿਆਂ ਦੀ ਤੇ ਡਿਵੈਲਪਮੈਂਟ ਦੀ ਪੋਲਿਟਿਕਸ ਹੀ ਕਰਨਾ ਚਾਹੁੰਦਾ।
ਹੂੰ।